ਸਟੂਡੈਂਟਸ, ਮੈਂ Harwinder Kaur ਮੈਮ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ ਸਵਾਗਤ ਕਰਦੀ ਹਾਂ। ਸਟੂਡੈਂਟਸ, ਪਿਛਲੀ ਕਲਾਸ ਦੇ ਵਿੱਚ ਅਸੀਂ ਗੁਰੂ ਰਾਮਦਾਸ ਜੀ ਦੇ ਜਨਮ ਬਾਰੇ, ਫੈਮਿਲੀ ਬਾਰੇ ਸਭ ਕੁਝ ਪੜ੍ਹ ਚੁੱਕੇ ਹਾਂ। ਇਸ ਵਿੱਚ ਇਸ ਕਲਾਸ ਦੇ ਵਿੱਚ ਅਸੀਂ ਪੜ੍ਹਾਂਗੇ ਕਿ ਗੁਰੂ ਰਾਮਦਾਸ ਜੀ ਦੇ ਦੁਆਰਾ ਸਿੱਖ ਧਰਮ ਦੇ ਵਿਕਾਸ ਲਈ ਕੀ ਕੰਮ ਕੀਤੇ ਗਏ, ਗੁਰੂ ਰਾਮਦਾਸ ਜੀ ਨੇ ਸਿੱਖ ਧਰਮ ਦੇ ਵਿਕਾਸ ਲਈ ਕੀ ਕੀ ਕੀਤਾ, ਤਾਂ ਉਹ ਆਪਾਂ ਪੜ੍ਹਦੇ ਹਾਂ ਜੀ। ਸਟਾਰਟ ਕਰਦੇ ਹਾਂ ਸਟੂਡੈਂਟਸ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਗੁਰੂ ਨਾ ਗੁਰੂ ਰਾਮਦਾਸ ਜੀ ਦੇ ਜੋ ਸਮਕਾਲੀ ਸੀਗੇ, ਉਹ ਗੁਰੂ ਉਹ ਸੀਗੇ ਜੀ ਅਕਬਰ ਦਾ ਅਕਬਰ ਬਾਦਸ਼ਾਹ ਸੀਗੇ। ਅਕਬਰ ਬਾਦਸ਼ਾਹ ਨੇ ਕੀ ਕੀਤਾ ਸੀ ਜੀ? ਉਹਨਾਂ ਨੂੰ ਪੰਜ ਸੌ ਵਿੱਘੇ ਜ਼ਮੀਨ ਭੇਟ ਕੀਤੀ ਸੀ ਅਤੇ ਉਸ ਨੂੰ ਪੱਧਰੀ ਕਰਕੇ ਉਹਨਾਂ ਨੇ ਉਸ ਥਾਂ ਦਾ ਜਿਹੜਾ ਨਾਮ ਰੱਖਿਆ ਸੀ ਜੀ, ਉਹ ਗੁਰੂ ਕਾ ਚੱਕ ਸੀ। ਪਹਿਲਾ ਨਾਮ ਰੱਖਿਆ ਸੀ ਗੁਰੂ ਕਾ ਚੱਕ। ਫਿਰ ਪੰਦਰਾਂ ਸੌ ਸਤੱਤਰ ਈਸਵੀ ਨੂੰ ਰਾਮਦਾਸ ਨਗਰ ਬਣਾ ਲਿਆ ਅਤੇ ਅੱਜ ਇਸ ਨੂੰ ਅੰਮ੍ਰਿਤਸਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਤੇ ਸਿੱਖਾਂ ਦਾ ਮੱਕਾ ਵੀ ਕਿਹਾ ਜਾਂਦਾ ਹੈ। ਸਿੱਖਾਂ ਦਾ ਮੱਕਾ ਕਿਸ ਨੂੰ ਕਿਹਾ ਜਾਂਦਾ ਹੈ? ਅੰਮ੍ਰਿਤਸਰ ਨੂੰ, ਠੀਕ ਹੈ ਜੀ। ਸਿੱਖਾਂ ਦਾ ਮੱਕਾ, ਠੀਕ ਹੈ ਜੀ, ਨਾਮ ਨਾਲ ਜਾਣਿਆ ਜਾਂਦਾ ਹੈ ਅਤੇ ਸਿੱਖਾਂ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ। ਇਸ ਨੂੰ ਸਿੱਖਾਂ ਦੀ ਰਾਜਧਾਨੀ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਫਿਰ ਬਵੰਜਾ ਵਪਾਰੀਆਂ ਨੇ ਦੁਕਾਨਾਂ ਬਣਾਈਆਂ ਅਤੇ ਉਸ ਨੂੰ ਗੁਰੂ ਕਾ ਬਾਜ਼ਾਰ ਬਣਾਇਆ, ਠੀਕ ਹੈ ਜੀ। ਗੁਰੂ ਜੀ ਦੇ ਟਾਈਮ ਦੇ ਵਿੱਚ ਬਵੰਜਾ ਵਪਾਰੀਆਂ ਨੇ ਆਪਣੀਆਂ ਦੁਕਾਨਾਂ ਬਣਾਈਆਂ ਅਤੇ ਉਸਨੂੰ ਗੁਰੂ ਕਾ ਬਾਜ਼ਾਰ ਬਣਾਇਆ, ਠੀਕ ਹੈ ਜੀ। ਗੁਰੂ ਰਾਮਦਾਸ ਜੀ ਨੇ ਹੀ ਇੱਥੇ ਦੋ ਸਰੋਵਰ, ਠੀਕ ਹੈ ਜੀ, ਇੱਕ ਸੰਤੋਖਸਰ ਅਤੇ ਅੰਮ੍ਰਿਤ ਸਰੋਵਰ ਦਾ ਨਿਰਮਾਣ ਕੀਤਾ, ਠੀਕ ਹੈ ਜੀ। ਇੱਥੇ ਦੋ ਸਰੋਵਰ ਹਨ ਆਪਣੇ ਅੰਮ੍ਰਿਤਸਰ ਦੇ ਵਿੱਚ। ਇੱਕ ਸਰੋਵਰ ਦਾ ਨਾਮ ਸੰਤੋਖਸਰ ਹੈ ਅਤੇ ਇੱਕ ਦਾ ਨਾਮ ਅੰਮ੍ਰਿਤਸਰ ਦਾ ਅੰਮ੍ਰਿਤਸਰ ਹੈ, ਠੀਕ ਹੈ ਜੀ, ਅੰਮ੍ਰਿਤਸਰ ਦਾ ਸਰੋਵਰ। ਨਿਰਮਾਣ ਵਾਸਤੇ ਗੁਰੂ ਜੀ ਨੇ ਪੈਸਿਆਂ ਦੀ ਲੋੜ ਸੀ ਅਤੇ ਇਸ ਲਈ ਗੁਰੂ ਜੀ ਨੇ ਕੀ ਕੀਤਾ ਜੀ? ਮਸੰਦ ਪ੍ਰਥਾ ਸਟਾਰਟ ਕੀਤੀ। ਤਾਂ ਸਟੂਡੈਂਟਸ, ਇਹਦੇ ਵਿੱਚ ਕੰਫਿਊਜ਼ ਨਹੀਂ ਹੋਣਾ। ਗੁਰੂ ਅਮਰਦਾਸ ਜੀ ਨੇ ਕੀਤੀ ਸੀ ਜੀ, ਅਮਰਦਾਸ ਜੀ ਨੇ ਕੀਤੀ ਸੀ ਮੰਜੀ ਪ੍ਰਥਾ, ਠੀਕ ਹੈ ਜੀ, ਬਾਈ ਮੰਜੀਆਂ ਸੀ, ਠੀਕ ਹੈ ਜੀ, ਠੀਕ ਹੈ ਜੀ। ਪਰ ਗੁਰੂ ਰਾਮਦਾਸ ਜੀ ਨੇ ਕੀ ਕੀਤਾ ਸੀ ਜੀ? ਗੁਰੂ ਰਾਮਦਾਸ ਜੀ ਨੇ ਕੀਤਾ ਹੈ ਜੀ ਮਸੰਦ ਪ੍ਰਥਾ, ਮਸੰਦ ਪ੍ਰਥਾ, ਠੀਕ ਹੈ ਜੀ, ਮਸੰਦ ਪ੍ਰਥਾ ਕੀਤਾ। ਤਾਂ ਸਟੂਡੈਂਟਸ, ਮਸੰਦ ਪ੍ਰਥਾ ਸਟਾਰਟ ਕੀਤੀ ਅਤੇ ਮਸੰਦ ਪ੍ਰਥਾ ਦਾ ਜਿਹੜਾ ਕੰਮ ਸੀ ਉਹ ਕੀ ਸੀਗਾ? ਉਹਨਾਂ ਦਾ ਕੰਮ ਸੀਗੇ ਮਾਇਆ ਇਕੱਠਾ ਕਰਨਾ ਅਤੇ ਧਰਮ ਦਾ ਪ੍ਰਚਾਰ ਕਰਨਾ, ਠੀਕ ਹੈ ਜੀ। ਮਾਇਆ ਇਕੱਠਾ ਕਰਨਾ ਅਤੇ ਧਰਮ ਦਾ ਪ੍ਰਚਾਰ ਕਰਨਾ, ਠੀਕ ਹੈ ਜੀ। ਜਿਹੜਾ ਮਸੰਦ ਦਾ ਪ੍ਰਧਾਨ ਹੁੰਦਾ ਸੀ, ਉਹਨੂੰ ਮਸੰਦੀਆ, ਸੰਗਤੀਆ ਕਿਹਾ ਜਾਂਦਾ ਸੀ, ਜਿਸ ਦਾ ਕੰਮ ਹੁੰਦਾ ਸੀ ਧਰਮ ਦਾ ਪ੍ਰਚਾਰ ਕਰਨਾ ਅਤੇ ਮਾਇਆ ਇਕੱਠੀ ਕਰਨੀ। ਅਤੇ ਗੁਰੂ ਰਾਮਦਾਸ ਜੀ ਦਾ ਸਭ ਤੋਂ ਜਿਹੜਾ ਮੁੱਖ ਸੇਵਾਦਾਰ ਸੀਗਾ, ਮਸੰਦ ਸੀਗਾ, ਉਹ ਸੀਗੇ ਭਾਈ ਗੁਰਦਾਸ ਸਿੰਘ ਜੀ, ਠੀਕ ਹੈ ਜੀ। ਭਾਈ ਗੁਰਦਾਸ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਸੇਵਾਦਾਰ ਸੀਗੇ, ਮਸੰਦ ਸੀਗੇ। ਇਹ ਕੁਐਸਚਨ ਬਹੁਤ ਵਾਰੀ ਪੁੱਛਿਆ ਜਾ ਸਕਦਾ ਪੇਪਰ ਦੇ ਵਿੱਚ ਕਿ ਮਸੰਦ ਕੌਣ ਸੀ, ਠੀਕ ਹੈ ਜੀ, ਗੁਰੂ ਰਾਮਦਾਸ ਜੀ ਦੇ ਟਾਈਮ ਮਸੰਦ ਕੌਣ ਸੀ, ਜਾਂ ਸਿੱਧਾ ਹੀ ਪੁੱਛ ਲੈਣਗੇ ਮਸੰਦ ਕੌਣ ਸੀ, ਠੀਕ ਹੈ ਜੀ। ਅਤੇ ਮਸੰਦ ਸੀਗੇ ਭਾਈ ਗੁਰਦਾਸ ਜੀ, ਠੀਕ ਹੈ ਜੀ। ਨੈਕਸਟ ਹੈ ਸਟੂਡੈਂਟਸ, ਭਾਈ ਗੁਰਦਾਸ ਜੀ ਦਾ ਵੀ ਆਪਣੇ ਇਹਦੇ ਵਿੱਚ ਬਹੁਤ ਇੰਪੋਰਟੈਂਟ ਰੋਲ ਹੈ, ਠੀਕ ਹੈ ਜੀ। ਭਾਈ ਗੁਰਦਾਸ ਜੀ ਨੇ ਗੁਰਬਾਣੀ ਦੀ ਵਿੱਚ ਵਾਰਾਂ ਦੀ ਰਚਨਾ ਕੀਤੀ ਹੈ ਅਤੇ ਉਹਨਾਂ ਨੇ ਉਨਤਾਲੀ ਵਾਰਾਂ ਦੀ ਰਚਨਾ ਕੀਤੀ ਹੈ। ਇਹ ਬਹੁਤ ਵਾਰੀ ਪੁੱਛਿਆ ਜਾ ਸਕਦਾ ਜੀ, Punjabi ਏ ਦੇ ਵਿੱਚ ਵੀ ਇਹ ਸਵਾਲ ਪੁੱਛਿਆ ਜਾਂਦਾ ਹੈ ਅਤੇ ਪੰ ਦੂਸਰੇ ਪੇਪਰ ਦੇ ਵਿੱਚ ਵੀ ਆਪਣਾ ਇਹ ਸਵਾਲ Punjab Gk ਦੇ ਵਿੱਚ ਵੀ ਪੁੱਛਿਆ ਜਾਂਦਾ ਹੈ ਜੀ। ਉਹਨਾਂ ਨੇ ਉਨਤਾਲੀ ਵਾਰਾਂ ਦੀ ਰਚਨਾ ਕੀਤੀ ਜਾਂ ਸੀਗੀ ਅਤੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਬੀਆਂ, ਕੁੰਜੀਆਂ ਕਿਹਾ ਜਾਂਦਾ ਹੈ, ਠੀਕ ਹੈ ਜੀ। ਅਤੇ ਗੁਰੂ ਰਾਮਦਾਸ ਜੀ ਨੇ ਖੁਦ ਕੀਤੀ ਸੀ, ਛੇ ਸੌ ਉਨਾਸੀ ਸ਼ਬਦ ਸ਼ਬਦਾਂ ਦੀ ਰਚਨਾ ਕੀਤੀ ਸੀ ਗੁਰੂ ਰਾਮਦਾਸ ਜੀ ਨੇ। ਗੁਰੂ ਰਾਮਦਾਸ ਜੀ ਨੇ ਛੇ ਸੌ ਉਨਾਸੀ ਸ਼ਬਦਾਂ ਦੀ ਰਚਨਾ ਕੀਤੀ ਸੀ ਅਤੇ ਭਾਰ ਵਾਰਾਂ ਹੈਗੀ ਹੈ ਜੀ ਉਨਤਾਲੀ, ਠੀਕ ਹੈ ਜੀ। ਵਾਰਾਂ ਦਾ ਮਤਲਬ ਹੁਣ ਆਪਾਂ ਦੇਖਦੇ ਹਾਂ ਜੀ, ਵਾਰਾਂ ਦਾ ਕੀ ਮਤਲਬ ਹੁੰਦਾ ਹੈ। ਵਾਰਾਂ ਦਾ ਮਤਲਬ ਹੁੰਦਾ ਹੈ ਜੀ ਯੋਧਿਆਂ ਦੇ ਗੁਣਵਾਨ ਗੁਣਗਾਨ ਵਾਸਤੇ ਜਦੋਂ ਢਾਡੀ ਜੱਥਿਆਂ ਦੁਆਰਾ ਗਾਈਆਂ ਜਾਂਦੀਆਂ, ਉਹਨਾਂ ਨੂੰ ਵਾਰਾਂ ਕਿਹਾ ਜਾਂਦਾ ਹੈ। ਅਤੇ ਢੱਡ ਕੀ ਹੁੰਦੀ ਜੀ? ਢੱਡ ਦੀ ਵਰਤੋਂ ਕੀ ਢੱਡ ਦੀ ਵਰਤੋਂ ਆਪਾਂ ਕਿਵੇਂ ਕਰਦੇ? ਤਿੰਨ ਉਂਗਲਾਂ ਨਾਲ ਬਣਦਾ ਵੱਜਦਾ ਹੈ, ਠੀਕ ਹੈ ਜੀ। ਪੇਪਰ ਦੇ ਵਿੱਚ ਆ ਸਕਦਾ ਹੈ ਕਿ ਢੱਡ ਕਿਵੇਂ ਵਜਾਇਆ ਜਾਂਦਾ ਹੈ, ਅਤੇ ਢੱਡ ਜੀ ਤਿੰਨ ਉਂਗਲਾਂ ਨਾਲ, ਤਿੰਨ ਉਂਗਲਾਂ ਨਾਲ ਵਜਾਇਆ ਜਾਂਦਾ, ਠੀਕ ਹੈ ਜੀ। ਤਿੰਨ ਉਂਗਲਾਂ ਨਾਲ ਢੱਡ ਵਜਾਇਆ ਜਾਂਦਾ ਹੈ, ਠੀਕ ਹੈ ਜੀ। ਅਤੇ ਗੁਰੂ ਸਾਹਿਬ ਜੀ ਨੇ ਜੋ ਮਸੰਦ ਪ੍ਰਥਾ ਦੀ ਸ਼ੁਰੂਆਤ ਕੀਤੀ ਸੀ, ਉਹਨੂੰ ਖਤਮ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ ਜੀ। ਮਸੰਦ ਪ੍ਰਥਾ ਕਿਹਨੇ ਖਤਮ ਕੀਤੀ ਸੀ? ਉਹ ਖਤਮ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ ਜੀ। ਅਤੇ ਗੁਰੂ ਰਾਮਦਾਸ ਜੀ ਨੇ ਉਦਾਸੀ ਸੰਪਰਦਾਇ ਦਾ ਕੀ ਕਰਾਇਆ ਸੀ ਜੀ? ਸਮਝੌਤਾ ਸਮਝੌਤਾ ਕਰਾਇਆ ਸੀ, ਠੀਕ ਹੈ ਜੀ, ਸਮਝੌਤਾ ਕਰਾਇਆ ਸੀ। ਗੁਰੂ ਅੰਗਦ ਦੇਵ ਜੀ ਨੇ ਖੰਡਨ ਕੀਤਾ ਸੀ, ਠੀਕ ਹੈ ਜੀ। ਅੰਗਦ ਦੇਵ ਜੀ ਨੇ ਖੰਡਨ ਕੀਤਾ ਸੀਗਾ ਇਹਨਾਂ ਦਾ, ਠੀਕ ਹੈ ਜੀ। ਪਰ ਅਤੇ ਗੁਰੂ ਅਮਰਦਾਸ ਜੀ ਨੇ ਅਲੱਗ ਕਰ ਦਿੱਤਾ ਸੀ, ਅਲੱਗ ਕਰ ਦਿੱਤਾ ਸੀ, ਪਰ ਗੁਰੂ ਰਾਮਦਾਸ ਜੀ ਨੇ ਇਹਨਾਂ ਦਾ ਸਮਝੌਤਾ ਕਰਵਾ ਦਿੱਤਾ ਸੀ, ਠੀਕ ਹੈ ਜੀ। ਇਸ ਵਿੱਚ ਹੀ ਜਿਹੜੀ ਪਿਤਾ ਪੁਰਖੀ ਗੁਰਗੱਦੀ ਦਾ ਸਿਧਾਂਤ ਚੱਲਿਆ, ਠੀਕ ਹੈ ਜੀ। ਮਤਲਬ ਕਿ ਜਿਹੜੇ ਚੌਥੇ ਗੁਰੂ ਸੀ ਉਹ ਸੋਢੀ ਕੁੱਲ ਦੇ ਵਿੱਚੋਂ ਸੀਗੇ ਅਤੇ ਉਸ ਤੋਂ ਬਾਅਦ ਜਿਹੜੇ ਸਾਰੇ ਗੁਰੂ ਆ, ਗੁਰਗੱਦੀ ਉਹ ਸੋਢੀ ਪਰਿਵਾਰ ਦੇ ਵਿੱਚ ਹੀ ਰਹੀ। ਦਸਵੇਂ ਗੁਰੂ ਤੱਕ ਜਿਹੜੀ ਗੁਰਗੱਦੀ ਉਹ ਸੋਢੀ ਪਰਿਵਾਰ ਦੇ ਵਿੱਚ ਹੀ ਰਹੀ ਅਤੇ ਦਸਵੇਂ ਗੁਰੂ ਜੀ ਨੇ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਸੀ। ਤਾਂ ਸਟੂਡੈਂਟਸ, ਫਿਰ ਕੀ ਕੀਤਾ ਇਹਨਾਂ ਨੇ? ਪੁਰਖ ਪਿਤਾ ਪੁਰਖੀ ਜਿਹੜੀ ਗੁਰਗੱਦੀ ਦਾ ਸਿਧਾਂਤ ਚਲਾਇਆ ਅਤੇ ਇੱਕ ਸਤੰਬਰ ਅਠਾਰਾਂ ਪੰਦਰਾਂ ਸੌ ਇਕਿਆਸੀ ਫਿਫਟੀਨ ਏਟੀ ਵਨ ਦੇ ਵਿੱਚ ਉਹਨਾਂ ਨੇ ਕੀ ਕੀਤਾ? ਗੁਰੂ ਅਰਜਨ ਦੇਵ ਜੀ ਨੂੰ, ਆਪਣੇ ਸਭ ਤੋਂ ਛੋਟੇ ਬੇਟੇ ਨੂੰ, ਤੀਜੇ ਬੇਟੇ ਨੂੰ, ਗੁਰੂ ਅਰਜਨ ਦੇਵ ਜੀ ਨੂੰ ਉੱਤਰਾਧਿਕਾਰੀ ਬਣਾ ਦਿੱਤਾ, ਗੁਰਗੱਦੀ ਸੌਂਪ ਦਿੱਤੀ ਅਤੇ ਜੋਤੀ ਜੋਤ ਸਮਾ ਗਏ, ਠੀਕ ਹੈ ਜੀ। ਤੇ ਸਟੂਡੈਂਟਸ, ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਰਿਵਿਊ ਲੈ ਲੈਂਦੇ ਇਹਦਾ। ਹਾਂਜੀ, ਅਕਬਰ ਨੇ ਜ਼ਮੀਨ ਭੇਂਟ ਕੀਤੀ ਸੀ ਜੀ ਅੰਮ੍ਰਿਤਸਰ ਵਿਖੇ, ਠੀਕ ਹੈ ਜੀ। ਪੰਜਾਹ ਪੰਜ ਸੌ ਵਿੱਘੇ ਸੀ ਜ਼ਮੀਨ, ਉਹਦਾ ਨਾਮ ਪਹਿਲਾਂ ਉਹਨਾਂ ਨੇ ਗੁਰੂ ਕਾ ਚੱਕ, ਫਿਰ ਰਾਮਦਾਸਪੁਰਾ ਅਤੇ ਹੁਣ ਅੰਮ੍ਰਿਤਸਰ ਰੱਖਿਆ, ਠੀਕ ਹੈ ਜੀ। ਇਹਨੂੰ ਰਾਜਨੀਤਿਕ ਜਿਹੜੀ ਆ ਧਾਰਮਿਕ ਰਾਜਧਾਨੀ ਰਾਜਧਾਨੀ ਵੀ ਕਿਹਾ ਜਾਂਦਾ ਅਤੇ ਸਿੱਖਾਂ ਦਾ ਮੱਕਾ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ। ਬਵੰਜਾ ਵਪਾਰੀਆਂ ਨੇ ਬਣਾਇਆ ਸੀ ਜੀ ਗੁਰੂ ਕਾ ਵਪਾਰ, ਗੁਰੂ ਕਾ ਬਾਜ਼ਾਰ, ਠੀਕ ਹੈ ਜੀ। ਇੱਥੇ ਦੋ ਸਰੋਵਰ ਹਨ, ਸੰਤੋਖਸਰ ਸਰੋਵਰ ਅਤੇ ਅੰਮ੍ਰਿਤਸਰ ਸਰੋਵਰ, ਠੀਕ ਹੈ ਜੀ। ਪੈਸੇ ਇਕੱਠਾ ਕਰਨ ਲਈ ਅਤੇ ਧਰਮ ਦੀ ਪ੍ਰਚਾਰ ਕਰਨ ਲਈ ਉਹਨਾਂ ਨੇ ਮਸੰਦ ਪ੍ਰਥਾ ਦੀ ਸ਼ੁਰੂਆਤ ਕੀਤੀ, ਠੀਕ ਹੈ ਜੀ। ਅਤੇ ਮਸੰਦ ਦਾ ਜੋ ਸੇਵਾਦਾਰ ਪ੍ਰਧਾਨ ਸੀ, ਉਹ ਜੀ ਭਾਈ ਗੁਰਦਾਸ ਸਿੰਘ ਜੀ ਸੀਗੇ, ਠੀਕ ਹੈ ਜੀ। ਨੈਕਸਟ ਸਟੂਡੈਂਟਸ, ਅਤੇ ਸਟੂਡੈਂਟਸ, ਫਿਰ ਇਹ ਭਾਈ ਗੁਰਦਾਸ ਜੀ ਦੀਆਂ ਉਨ੍ਹਾਂ ਥਰਟੀ ਨਾਈਨ ਜਿਹੜੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ ਅਤੇ ਗੁਰੂ ਜੀ ਦੇ ਛੇ ਸੌ ਉਨਾਸੀ ਸ਼ਬਦ ਦਰਜ ਹਨ। ਅਤੇ ਵਾਰਾਂ ਦਾ ਮਤਲਬ ਹੁੰਦਾ ਯੋਧਿਆਂ ਦੇ ਗੁਣ ਗਾਉਣ ਵਾਸਤੇ ਗਾਈਆਂ ਜਾਣ ਵਾਲੀਆਂ ਵਾਰਾਂ, ਢੱਡ ਨਾਲ ਗਾਈਆਂ ਜਾਂਦੀਆਂ, ਢੱਡ ਤਿੰਨ ਉਂਗਲਾਂ ਨਾਲ ਵੱਜਦਾ ਹੈ, ਠੀਕ ਹੈ ਜੀ। ਮਸੰਦ ਪ੍ਰਥਾ ਸ਼ੁਰੂ ਗੁਰੂ ਰਾਮਦਾਸ ਜੀ ਨੇ ਕੀਤੀ ਸੀ, ਪਰ ਖਤਮ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ। ਅਤੇ ਇਹਨਾਂ ਨੇ ਸੰਪ ਉਦਾਸੀ ਸੰਪਰਦਾਇ ਦਾ ਜਿਹੜਾ ਸੀ ਉਹ ਕਰਵਾਇਆ ਸੀ ਸਮਝੌਤਾ, ਅਤੇ ਫਿਰ ਇਹਨਾਂ ਨੇ ਪੰਦ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਈਸਵੀ ਨੂੰ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦੇ ਕੇ ਆਪ ਜੋਤੀ ਜੋਤ ਸਮਾ ਗਏ। ਤਾਂ students, thank you so much. ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ please like, share and subscribe ਜ਼ਰੂਰ ਕਰਿਓ। Thank you.